ਆਪਾਂ ਅੱਜ ਗੰਢੇ ਪੱਟ ਕੇ ਲਿਆਏ ਆ। ਹੁਣ ਸਾਰੀ ਭਾਸ਼ਾ ਦੱਸਦਾ ਤੁਹਾਨੂੰ, ਓਨੀਅਨ ਤੇ ਹਿੰਦੀ 'ਚ ਹਿੰਦੀ ਵਾਲੇ ਭਰਾ ਆ ਗਏ ਪਿਆਜ਼ ਵੀ ਕਹਿ ਦਿੰਦੇ ਆ, ਤੇ ਅਸੀਂ ਤਾਂ ਪੰਜਾਬੀਆਂ ਨੂੰ ਗੰਢੇ ਕਹਿੰਦੇ ਜ਼ਿਆਦੇ। ਤੇ ਆਪਾਂ ਹੁਣ ਪੱਟ ਕੇ ਲਿਆਏ, ਇਹਦੀਆਂ ਭੂਕਾਂ ਦੇਖੋ ਕਿਵੇਂ ਹੋਈਆਂ, ਭੂਕਾਂ ਸਾਫ਼ ਕਰਨੀਆਂ ਇਹਦੀਆਂ ਚੰਗੀ ਤਰ੍ਹਾਂ। ਤੇ ਜਾਂ ਜਿਹੜਾ ਮਿੱਟ ਨਿਕ ਲੱਗਿਆ ਹੋਇਆ ਨਾ, ਮਿੱਟੀ ਲੱਗੀ ਹੋਈ ਹੈ, ਇਹ ਸਾਰੀ ਮਿੱਟੀ ਸਾਫ਼ ਕਰਨੀ ਹੈ। ਹੁਣ ਆਹ ਪਾਈਪ ਹੈ ਜਿਹੜੀ, ਇਹ ਪਾਈਪ ਚਲਾ ਕੇ ਨਾ ਟੂਟੀ ਵਾਲੀ, ਤੇ ਫਿਰ ਇਹਨੂੰ ਸਾਫ਼ ਕਰੂੰਗਾ ਮੈਂ ਗੰਢਿਆਂ ਨੂੰ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਹੁਣ। ਆਹ ਦੇਖੋ, ਆਹ ਨਵੇਂ ਨਵੇਂ ਬਣਾ ਦਾਂਗੇ ਇਹਨੂੰ ਨਾ ਚੰਗੀ ਤਰ੍ਹਾਂ, ਸਾਰੀ ਮਿੱਟੀ ਲਾਹ ਕੇ, ਇਹਨੂੰ ਮਿੱਟੀ ਨੂੰ ਲਾਹ ਕੇ ਚੰਗੀ ਤਰ੍ਹਾਂ ਫਿਰ ਭੂਕਾਂ ਸਾਫ਼ ਕਰਾਂਗੇ। ਤੇ ਗੰਢੇ ਮਿਹਨਤ ਕਰਨੀ ਪੈਂਦੀ ਹੈ ਕੋਈ ਵੀ ਕੰਮ ਆ ਆਪਾਂ ਨੂੰ। ਹੁਣ ਆਪਾਂ ਘਰੇ ਸਾਫ਼ ਕਰਾਂਗੇ ਇਹਨੂੰ, ਸਾਫ਼ ਕਰਕੇ ਫਿਰ ਇਹ ਬੋਲੀ ਤੇ ਲੈ ਕੇ ਜਾਣਾ। ਕੁਛ ਮੈਂ ਬੋਲੀ ਤੇ ਲਿਆਉਣਾ, ਕੁਛ ਉਹਨੂੰ ਤੋਲ ਕੇ ਦੇਣੇ ਆ ਜੱਗੇ ਨੂੰ। ਆਹ ਲੈ ਸਾਫ਼ ਹੋ ਗਏ ਨਾ ਹੁਣ, ਹੁਣ ਇਹਨੂੰ ਹੱਥੀਂ ਸਾਫ਼ ਕਰਾਂਗੇ। ਆਹ ਜਿਹੜਾ ਛਿਲਕਾ ਨਾ ਇੱਥੇ ਉੱਪਰੋਂ ਇਹਨੂੰ ਛਿਲਕੇ ਨੂੰ ਲਾਹੁਣਾ ਪਊ, ਆਹ ਆਹ ਛਿਲਕਾ ਲਾਹਾਂਗੇ, ਮੰਨ ਲਓ ਆਹ ਛਿਲਕਾ ਲਾਹਾਂਗੇ ਉੱਪਰਲਾ, ਇਹਨੂੰ ਸਾਫ਼ ਕਰਕੇ ਫਿਰ ਆਹ ਜਿਹੜੀਆਂ ਭੂਕਾਂ ਤੋੜਾਂਗੇ ਇਹਨਾਂ ਨੂੰ, ਇਹਨਾਂ ਨੂੰ ਸਾਫ਼ ਕਰਾਂਗੇ। ਬਾਕੀ ਤੁਹਾਨੂੰ ਮੈਂ ਦਿਖਾਉਣਾ ਸਾਫ਼ ਕਰੇ ਤੋਂ ਬਾਅਦ, ਠੀਕ ਹੈ ਜੀ। ਆਹ ਦੇਖ ਲਓ ਬਾਈ ਜੀ, ਗੰਢੇ ਆਪਣੇ ਜਿਹੜੇ ਸਾਫ਼ ਕਰੇ ਨੇ, ਹੁਣ ਕਿਵੇਂ ਚੌਂਕਦੇ ਆ ਤੇ ਪਹਿਲਾਂ ਕਿਸ ਤਰ੍ਹਾਂ ਸੀ। ਇੰਨੇ ਵਿੱਚੋਂ ਪੱਤੇ ਨਿਕਲੇ ਆ, ਖਰਾਬ ਸੀ ਜਿਹੜੇ ਆ ਸੀਗੇ। ਹੁਣ ਇਹ 'ਚ ਦੁਬਾਰੇ ਪਾਣੀ ਮਾਰਨਾ ਪਊਗਾ, ਪਾਣੀ ਮਾਰ ਕੇ ਆ ਟੱਬ ਦੇ ਵਿੱਚ ਸਾਫ਼ ਕਰਾਂਗੇ ਹੁਣ। ਲਓ ਬਾਈ ਜੀ, ਆਹ ਕਮਾਈ ਆ ਆਪਣੀ ਸਬਜ਼ੀ ਦੀ। ਪਹਿਲਾਂ ਮੂਲੀਆਂ ਪੱਟ ਕੇ ਲਿਆਇਆ, ਫਿਰ ਸਾਰੀਆਂ ਹੁਣ ਬੰਬੀ ਮਾਰਨੀਆਂ ਧੋ ਕੇ ਇਹਨੂੰ। ਉਸ ਤੋਂ ਬਾਅਦ ਕੀ ਕਰਨਾ ਹੈ, ਕੱਲੀ ਕੱਲੀ ਮੂਲੀ ਧੋਣੀ ਪਊ ਆਪਾਂ ਨੂੰ ਟੱਬ ਦੇ ਵਿੱਚ, ਤੇ ਫਿਰ ਉਹ ਕਰਦੇ ਆ ਅਸੀਂ। ਆਹ ਦੇਖ ਲਓ ਤੁਹਾਡੇ ਪੱਤਰਕਾਰ ਦੀ ਕਮਾਈ। ਆਹ ਸਾਰੀਆਂ ਖੱਲ ਕੇ ਨਾ ਮੂਲੀਆਂ ਕੱਲੀ ਕੱਲੀ ਕਰਕੇ ਇਹਨੂੰ ਫੇਰ ਕਮਾਈ ਕਰਦੇ ਆ ਬਸ। ਕੀ ਕਰੀ ਜਾਂਦੀ ਆ?